ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਭੈਣਾਂ ਦੇ ਬੁਟੀਕ ਤੇ। ਤੇ ਕਾਫੀ ਦਿਨਾਂ ਤੋਂ ਡਿਮਾਂਡ ਸੀ ਕਾਫੀ ਮੇਰੀਆਂ ਭੈਣਾਂ ਦੀ, ਕਾਫੀ ਭੈਣਾਂ ਮੇਰੀਆਂ ਕਹਿ ਰਹੀਆਂ ਸੀ ਜਿਹੜੇ ਤੁਸੀਂ ਪਹਿਲਾਂ ਕਾਟਨ ਦੁਪੱਟੇ ਵਾਲੇ ਸੂਟ ਲੈ ਕੇ ਆਏ ਸੀ, ਉਹਦੇ ਨਾਲ ਦੇ ਕੁਝ ਹੋਰ ਲੈ ਕੇ ਆਓ। ਉਹਦੇ ਨਾਲ ਤੇ ਅੱਜ ਸੂਟ ਨਹੀਂ ਆਏ, ਮਤਲਬ ਕਾਟਨ ਦੁਪੱਟਾ ਨਹੀਂ ਹੈਗਾ, ਇਹ ਕੋਟਾ ਡੋਰੀਆ ਦੁਪੱਟੇ ਦੇ ਨਾਲ ਅੱਜ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਏ ਨਵੀਂ। ਤੇ ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਕੋਟਾ ਡੋਰੀਆ ਦੁਪੱਟੇ ਨਾਲ ਵੀ ਸੂਟ ਲੈ ਕੇ ਆਓ ਤੇ ਕਾਟਨ ਦੁਪੱਟੇ ਨਾਲ ਵੀ ਸੂਟ ਲੈ ਕੇ ਆਓ। ਤੇ ਉਹ ਸੂਟ ਜੀ ਆਪਣੇ ਸਾਰੇ ਸੇਲ ਹੋ ਗਏ ਸੀ, ਬਹੁਤ ਵਧੀਆ ਰਿਸਪੌਂਸ ਰਿਹਾ ਤੇ ਬਹੁਤ ਬਹੁਤ thank you ਸਾਰਿਆਂ ਦਾ। ਤੇ ਅੱਜ ਤੁਹਾਡੇ ਲਈ ਨਵੀਂ ਕਲੈਕਸ਼ਨ ਲੈ ਕੇ ਆਏ ਆ, ਜੋ ਤੁਹਾਡੀ ਡਿਮਾਂਡ ਹੋਏਗੀ ਉਹੀ ਅਸੀਂ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਨੈਕਸਟ ਟਾਈਮ ਜਿਵੇਂ ਤਿਉਹਾਰ ਆ ਰਹੇ ਨੇ ਜੀ, ਰੱਖੜੀ ਆ ਰਹੀ ਹੈ, ਤੀਆਂ ਦਾ ਤਿਉਹਾਰ ਆ ਰਿਹਾ, ਕਈ ਥਾਂ ਤੇ ਮੈਨੂੰ ਲੱਗਦਾ ਤੀਆਂ ਦਾ ਫੰਕਸ਼ਨ ਹੋ ਚੁੱਕਿਆ ਤੇ ਕਈ ਥਾਵਾਂ ਤੇ ਹੋਣਾ, ਤੇ ਉਹਨਾਂ ਵਾਸਤੇ ਵੀ ਸੂਟ ਜਿਹੜੇ ਆਉਣਗੇ ਸਪੈਸ਼ਲ ਤੁਹਾਡੇ ਵਾਸਤੇ ਲੈ ਕੇ ਆਵਾਂਗੇ, ਆਫਰ ਲਾਵਾਂਗੇ ਜੀ। ਰੱਖੜੀ ਤੇ ਵੀ ਆਪਾਂ ਸੂਟ ਲਿਆਵਾਂਗੇ ਕਿਉਂਕਿ ਭੈਣਾਂ ਨੇ ਗਿਫਟ ਲੈਣਾ ਹੁੰਦਾ, ਭੈਣਾਂ ਨੇ ਸੂਟ ਲੈਣੇ ਹੁੰਦੇ ਨੇ, ਤੇ ਆਪਾਂ ਉਹਨਾਂ ਵਾਸਤੇ ਵੀ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਵਾਂਗੇ। ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅਸੀਂ ਵੀਡੀਓ ਕਰਦੇ ਹਾਂ ਸ਼ੁਰੂ ਅੱਜ ਦੀ ਨਵੀਂ ਕਲੈਕਸ਼ਨ ਦੇ ਨਾਲ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਸੂਟ ਬਾਏ ਕਰਨੇ ਹੁੰਦੇ ਤੇ ਉਹ ਉੱਪਰ ਦਿੱਤੇ ਨੰਬਰ ਤੇ ਤੁਸੀਂ ਮੈਨੂੰ WhatsApp ਕਰਕੇ ਬਾਏ ਕਰ ਸਕਦੇ ਹੋ। ਇਹ ਕਹਿੰਦੇ ਕਿ ਤੁਸੀਂ ਭੈਣਾਂ ਦੇ ਬੁਟੀਕ ਤੋਂ ਮਤਲਬ ਤੁਹਾਡਾ ਅੱਡ ਹੈ, ਅੱਡ ਕੁਛ ਨਹੀਂ ਜੀ, ਸਾਡਾ ਚੈਨਲ ਚੈਨਲ ਅਲੱਗ-ਅਲੱਗ ਨੇ ਸਾਡੇ ਤੇ ਕੰਮ ਸਾਡਾ ਭੈਣਾਂ ਦਾ ਬੁਟੀਕ ਦਾ ਇਕੱਠੇ ਹੀ ਜਿਹੜਾ ਸਾਡਾ ਬੁਟੀਕ ਦਾ ਚੱਲ ਰਿਹਾ। ਆਪਣੇ ਕੋਲ ਜਿਹੜਾ ਪ੍ਰਿੰਟਡ ਸੂਟਾਂ ਦਾ ਕੰਮ ਸੀ ਕਾਫੀ ਜ਼ਿਆਦਾ ਸੀ ਤੇ ਥੋੜਾ ਮੈਂ ਵੀ ਫ੍ਰੀ ਰਹਿੰਦੀ ਸੀ ਤੇ ਮੈਂ ਕਿਹਾ ਚਲੋ ਸੋਚਿਆ ਕਿ ਨਾਲੇ ਤਾਂ ਮੈਂ ਥੋੜਾ ਬਿਜ਼ੀ ਹੋ ਜਾਂਗੀ ਤੇ ਨਾਲੇ ਚਲੋ ਆਪਣੀਆਂ ਭੈਣਾਂ ਨਾਲ ਸੂਟ ਸ਼ੇਅਰ ਕਰਿਆ ਕਰਾਂਗੇ ਹਨਾ। ਤੇ ਵਧੀਆ ਲੱਗਦਾ ਜਦੋਂ ਭੈਣਾਂ ਦੇ ਕਮੈਂਟ ਆਉਂਦੇ ਤੇ ਬਹੁਤ ਹੀ ਵਧੀਆ ਲੱਗਦਾ। ਤੇ ਸਾਰਿਆਂ ਦਾ ਬਹੁਤ ਬਹੁਤ thank you. ਤੇ ਸਭ ਤੋਂ ਪਹਿਲਾਂ ਜੀ ਆਪਾਂ ਕਰਾਂਗੇ ਅੱਜ ਦੀ ਕਲੈਕਸ਼ਨ ਬਾਰੇ ਗੱਲ। ਅੱਜ ਦੀ ਕਲੈਕਸ਼ਨ ਹੈਗੀ ਹੈ ਜੀ ਕੋਟਾ ਡੋਰੀਆ ਦੁਪੱਟੇ ਦੇ ਨਾਲ ਤੇ ਕਾਟਨ ਦੇ, ਜਿਹੜੇ ਆਪਾਂ ਪਿੱਛੇ ਸੇਲ ਕੀਤੇ ਸੀ ਸੂਟ। ਫੈਬਰਿਕ ਉਵੇਂ ਦਾ, ਸਿਰਫ ਦੁਪੱਟਾ ਚੇਂਜ ਹੋਇਆ ਜੀ, ਦੁਪੱਟਾ ਜਿਹੜਾ ਇਹਦਾ ਕੋਟਾ ਡੋਰੀਆ ਦਾ ਆ ਗਿਆ। ਤੇ ਕੁਝ ਕੁ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਇਹ ਜੀ ਸੌਫਟ ਕੱਪੜਾ ਹੋਏਗਾ। ਹਾਂਜੀ ਜੀ, ਕੱਪੜਾ ਦੇਖੋ ਸੌਫਟ ਹੈ, ਕਾਟਨ ਦਾ ਆਪਾਂ ਕੋਈ ਵੀ ਸੂਟ ਪਾਉਂਦੇ ਹਾਂ ਸੌਫਟ ਹੈ। ਬਾਕੀ ਜੀ ਇੱਥੇ ਇੱਕ ਗੱਲ ਹੋਰ ਹੈ, ਜਿੰਨਾ ਆਪਾਂ ਗੁੜ ਪਾਵਾਂਗੇ ਓਨਾ ਮਿੱਠਾ ਹੁੰਦਾ ਹਨਾ। ਤੇ ਜਿਉਂ ਜਿਉਂ ਆਪਾਂ ਦੇ ਸੂਟਾਂ ਦੇ ਰੇਟ ਵੱਧਦੇ ਜਾਣਗੇ ਤੇ ਉਤੇ ਜ਼ਿਆਦਾ ਵਧੀਆ ਹੁੰਦੇ ਜਾਣਗੇ ਹਨਾ। ਆਪਾਂ ਜਿਵੇਂ ਆਪਾਂ ਡੇਲੀ ਵੇਅਰ ਵਾਸਤੇ ਤੇ ਆਪਾਂ ਨੂੰ ਇਹੋ ਜਿਹੇ ਘਰਾਂ ਦੇ ਵਿੱਚ ਸੂਟ ਵਧੀਆ ਲੱਗਦੇ ਨੇ। ਤੇ ਅੱਜ ਵੀ ਤੁਹਾਡੇ ਨਾਲ ਲੱਗਿਆ ਜੀ ਸ਼ੇਅਰ ਕਰਨ ਨਵੀਂ ਕਲੈਕਸ਼ਨ। ਤੇ ਚਲੋ ਜੀ, ਸਭ ਤੋਂ ਪਹਿਲਾਂ ਫਸਟ ਸੂਟ ਤੋਂ ਆਪਾਂ ਕਰਦੇ ਹਾਂ ਸ਼ੁਰੂ। ਤੇ ਲਓ ਜੀ, ਕਾਟਨ ਦੇ ਵਿੱਚ ਹੈ ਤੇ ਫਸਟ ਸੂਟ ਹੈ ਇਹ, ਬਹੁਤ ਪਿਆਰਾ ਕਲਰ ਹੈ, ਲਾਈਟ ਜਿਹਾ ਪਿਆਜੀ ਕਲਰ ਹੈ। ਇਹਦੀ ਦੇਖੋ ਜੀ ਪ੍ਰਿੰਟਿੰਗ। ਤੇ ਹੈ ਜੀ ਸ਼ਰਟ, ਸ਼ਰਟ ਚੈੱਕ ਕਰ ਸਕਦੇ ਹੋ ਤੁਸੀਂ, ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਤੇ ਇਹਦੇ ਨੀਚੇ ਘੇਰੇ ਤੇ ਬਾਰਡਰ ਬਣਿਆ, ਚਾਹੇ ਤੁਸੀਂ ਚੱਕ ਕੇ ਇਹਨੂੰ ਚਾਕਾਂ ਦੇ ਉੱਪਰ ਲਗਵਾ ਲਓ, ਚਾਹੇ ਤੁਸੀਂ ਘੇਰੇ ਤੇ ਲਗਵਾ ਲਓ, ਗਲੇ ਤੇ ਡਿਜ਼ਾਈਨਿੰਗ ਕਰ ਸਕਦੇ ਹੋ ਤੇ ਬਹੁਤ ਹੀ ਸੋਹਣਾ ਰੈਡੀ ਹੋਏਗਾ ਇਹ ਸੂਟ। ਤੇ ਇਹ ਆ ਗਈ ਜੀ ਇਹਦੀ ਬਾਟਮ, ਬਾਟਮ ਵੀ ਬਹੁਤ ਪਿਆਰੀ ਹੈ। ਬਾਟਮ ਦਾ ਡਿਜ਼ਾਈਨ ਦੇਖੋ, ਪ੍ਰਿੰਟਿੰਗ ਬਹੁਤ ਪਿਆਰੀ ਹੈ। ਇਹ ਰਹੇਗੀ ਜੀ ਬਾਟਮ। ਇਹ ਤੇ ਇਹਦੇ ਨਾਲ ਚਾਹੇ ਤੁਸੀਂ ਪਲਾਜੋ ਬਣਾ ਲਓ, ਚਾਹੇ ਤੁਸੀਂ ਸਲਵਾਰ ਬਣਾ ਲਓ। ਇਹ ਆ ਗਈ ਜੀ ਆਪਣੀ ਬਾਟਮ ਦਾ ਕੱਪੜਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਚੈੱਕ ਕਰ ਲਓ ਤੁਸੀਂ ਚੰਗੀ ਤਰ੍ਹਾਂ। ਲਓ ਜੀ, ਇਹ ਇਹਦੀ ਡਿਜ਼ਾਈਨਿੰਗ, ਇਹ ਰਹੇਗੀ ਬਾਟਮ ਤੇ ਇਹ ਰਹੇਗੀ ਜੀ ਸ਼ਰਟ।
ਤੇ ਲਓ ਜੀ, ਇਹ ਆ ਗਿਆ ਇਹਦਾ ਦੁਪੱਟਾ। ਤੇ ਕਾਫੀ ਮੇਰੀਆਂ ਭੈਣਾਂ ਕਹਿੰਦੀਆਂ ਸੀ ਦੁਪੱਟਾ ਇਹ ਹਾਰਡ ਹੈ। ਇਹ ਦੁਪੱਟਾ ਹਾਰਡ ਨਹੀਂ ਜੀ, ਜਦੋਂ ਆਪਾਂ ਇਹਨੂੰ ਵਾਸ਼ ਕਰਾਂਗੇ ਤੇ ਕਾਫੀ ਸੌਫਟ ਹੋ ਜਾਂਦਾ ਹੈ। ਇਹ ਕੋਟਾ ਡੋਰੀਆ ਦਾ ਦੁਪੱਟਾ ਹੈ ਤੇ ਇਹਦੀ ਤੁਸੀਂ ਪ੍ਰਿੰਟਿੰਗ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਬੜਾ ਪਿਆਰਾ ਲੱਗ ਰਿਹਾ, ਬਹੁਤ ਹੀ ਸੋਹਣਾ। ਤੇ ਲਓ ਜੀ, ਇਹ ਵੀ ਦੁਪੱਟਾ ਬਹੁਤ ਜ਼ਿਆਦਾ ਛੋਟਾ ਨਹੀਂ ਹੈਗਾ, ਬਹੁਤ ਖੁੱਲ੍ਹਾ ਡੁੱਲਾ ਦੁਪੱਟਾ। ਚੈੱਕ ਕਰ ਸਕਦੇ ਹੋ ਤੁਸੀਂ ਇਹਦੀ ਲੈਂਥ ਵੀ ਤੇ ਇਹਦੀ ਚੌੜਾਈ ਵੀ। ਦੇਖੋ, ਬਹੁਤ ਪਿਆਰਾ ਦੁਪੱਟਾ, ਬਹੁਤ ਸੋਹਣਾ ਲੱਗ ਰਿਹਾ। ਤੇ ਹੈ ਜੀ ਇਹਦਾ ਡਿਜ਼ਾਈਨ, ਜਿਵੇਂ ਦਾ ਬਾਟਮ ਦੇ ਵਿੱਚ ਹੈ ਉਵੇਂ ਦਾ ਹੀ ਦੁਪੱਟੇ ਦੇ ਵਿੱਚ ਹੈ। ਤੇ ਥੋੜ੍ਹੇ ਜਿਹੇ ਫਲਾਵਰ ਦਿੱਤੇ ਹੋਏ ਨੇ, ਜਿਹੜੇ ਸ਼ਰਟ ਦੇ ਵਿੱਚ ਫਲਾਵਰ ਨੇ ਉਵੇਂ ਹੀ ਇਹਦੇ ਬਾਰਡਰ ਤੇ ਬਣੇ ਹੋਏ ਨੇ ਦੁਪੱਟੇ ਦੇ ਤੇ। ਤੇ ਹੈ ਜੀ ਫਸਟ ਕਲਰ। ਤੇ ਜਿਸ ਵੀ ਮੇਰੀ ਭੈਣ ਨੇ ਬਾਈ ਕਰਨਾ, ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ ਤੇ ਪੁੱਛ ਸਕਦੇ ਹੋ। ਤੇ ਬਾਕੀ ਜਿਹੜੇ ਇਹਦੇ ਪ੍ਰਾਈਸ ਨੇ ਉੱਪਰ ਹੀ ਸ਼ੋਅ ਹੋ ਰਹੇ ਨੇ। ਤੇ ਬਾਕੀ ਹੋਰ ਤੁਸੀਂ ਕੁਝ ਜਾਣਕਾਰੀ ਲੈਣੀ ਹੈ ਤਾਂ ਮੈਨੂੰ WhatsApp ਕਰਕੇ ਪੁੱਛ ਸਕਦੇ ਹੋ। ਇਹ ਹੈ ਜੀ ਆਪਣਾ ਫਸਟ ਸੂਟ, ਬੜਾ ਪਿਆਰਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ। ਤੇ ਦੁਪੱਟੇ ਆਪਣੇ ਜੀ ਖੁੱਲੇ ਡੁੱਲੇ ਰਹਿਣਗੇ, ਜਿਵੇਂ ਆਪਣੇ ਪਹਿਲਾਂ ਕਾਟਨ ਦੇ ਆਪਾਂ ਸੂਟਾਂ ਦੀ ਵੀਡੀਓ ਪਾਈ ਸੀ ਉਵੇਂ ਦੇ ਦੁਪੱਟੇ ਰਹਿਣਗੇ। ਬਸ ਇਹ ਕੋਟਾ ਡੋਰੀਆ ਦਾ ਦੁਪੱਟਾ ਆ ਗਿਆ। ਚਲੋ, ਇਹ ਡੇਲੀ ਵੇਅਰ ਵਾਸਤੇ ਬਹੁਤ ਵਧੀਆ, ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਬਾਜ਼ਾਰ ਜਾਂਦੇ ਹਾਂ, ਬਹੁਤ ਵਧੀਆ। ਤੇ ਇਹ ਜੀ ਦੂਸਰਾ ਕਲਰ ਤੇ ਇਹਦੀ ਡਿਜ਼ਾਈਨਿੰਗ ਐਵੇਂ ਦੀ ਸ਼ਰਟ ਦੀ। ਮੈਂ ਤੁਹਾਨੂੰ ਖੋਲ ਕੇ ਦਿਖਾਨੀ ਆ ਕਿਉਂਕਿ ਕੋਈ ਵੀ ਕਨਫਿਊਜ਼ਨ ਨਾ ਰਵੇ ਤੁਹਾਨੂੰ, ਵੀਡੀਓ ਦੇ ਵਿੱਚ ਸਾਰਾ ਕੁਝ ਤੁਹਾਨੂੰ ਪਤਾ ਲੱਗ ਚੁੱਕੇ, ਕਿਉਂਕਿ ਮੇਰੀਆਂ ਭੈਣਾਂ ਫਿਰ ਅਲੱਗ ਪੁੱਛਦੀਆਂ। ਤੇ ਇਹ ਹੈ ਜੀ ਸ਼ਰਟ ਦੀ ਪ੍ਰਿੰਟਿੰਗ, ਦੇਖੋ ਕਿੰਨੀ ਸੋਹਣੀ ਹੈ। ਤੇ ਇਹਦੇ ਵੀ ਸਾਈਡ ਤੇ ਬਾਰਡਰ ਬਣਿਆ ਹੋਇਆ, ਤੁਸੀਂ ਚਾਕਾਂ ਤੇ, ਸਲਵਾਰ ਦੇ ਪੌਂਚਿਆਂ ਤੇ, ਘੇਰੇ ਡਿਜ਼ਾਈਨਰ ਸੂਟ ਤਿਆਰ ਕਰਵਾ ਸਕਦੇ ਹੋ। ਤੇ ਇਹ ਹੈ ਜੀ ਇਹਦੀ ਬਾਟਮ, ਇਹਦਾ ਵੀ ਡਿਜ਼ਾਈਨ ਡਿਫਰੈਂਟ ਆ, ਬਹੁਤ ਸੋਹਣਾ ਡਿਜ਼ਾਈਨ ਆ। ਲਓ ਜੀ ਚੈੱਕ ਕਰੋ, ਇਹ ਆ ਗਈ ਜੀ ਬਾਟਮ। ਦੇਖੋ ਇਹਦੀ ਡਿਜ਼ਾਈਨਿੰਗ ਦੇਖੋ, ਬਹੁਤ ਸੋਹਣਾ ਲੱਗ ਰਿਹਾ। ਤੇ ਵਾਈਟ ਦੇ ਵਿੱਚ ਹੈ ਜੀ ਤੇ ਕਲਰ ਹੈਗਾ ਜੀ ਲਾਈਟ ਜਿਹਾ ਬਲੂ, ਡਾਰਕ ਸਕਾਈ ਬਲੂ ਜਿਹਨੂੰ ਕਹਿੰਦੇ ਨਾ, ਉਹ ਹੈ ਇਹ। ਤੇ ਇਹ ਹੈ ਜੀ ਇਹਦਾ ਦੁਪੱਟਾ। ਦੁਪੱਟੇ ਦਾ ਡਿਜ਼ਾਈਨ ਚੈੱਕ ਕਰੋ। ਇਹ ਦੁਪੱਟਾ ਜੀ ਵਾਸ਼ ਕਰਨ ਤੋਂ ਬਾਅਦ ਬਹੁਤ ਸੌਫਟ ਹੋ ਜਾਣਾ, ਬਹੁਤ ਜ਼ਿਆਦਾ ਹੈਵੀ ਵੀ ਨਹੀਂ, ਲਾਈਟ weight ਦੁਪੱਟਾ ਹੈ। ਤੇ ਇਹਦੀ ਤੁਸੀਂ ਲੈਂਥ ਵੀ ਚੈੱਕ ਕਰ ਸਕਦੇ ਹੋ। ਦੇਖੋ ਬਹੁਤ ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਜ਼ਿਆਦਾ ਖੁੱਲੇ ਡੁੱਲੇ ਨੇ ਤੇ ਬਹੁਤ ਸੋਹਣਾ ਫੈਬਰਿਕ ਹੈ। ਤੁਸੀਂ ਡੇਲੀ ਵੇਅਰ ਵਾਸਤੇ, ਬਾਜ਼ਾਰ ਵਾਸਤੇ, ਗੁਰਦੁਆਰਾ ਸਾਹਿਬ ਵਾਸਤੇ ਆਰਾਮ ਨਾਲ ਵੇਅਰ ਕਰ ਸਕਦੇ ਹੋ। ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਉੱਤੇ ਦਿੱਤੇ ਨੰਬਰ ਤੇ ਮੈਨੂੰ WhatsApp ਕਰਕੇ ਬਾਏ ਕਰ ਸਕਦੇ ਹੋ। ਚਲੋ ਜੀ, ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਦਿਓ ਤੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋਅ ਹੁੰਦੇ ਰਹਿਣਗੇ। ਤੇ ਅੱਜ ਵਾਲੇ ਜਿਹੜੇ ਸੂਟ ਨੇ ਇਹਨਾਂ ਦੇ ਪ੍ਰਾਈਸ ਜੀ ਸੇਮ ਰਹਿਣਗੇ ਸਾਰਿਆਂ ਦੇ। ਤੇ ਆ ਗਿਆ ਜੀ ਤੀਸਰਾ ਕਲਰ, ਇਹ ਵੀ ਬਹੁਤ ਪਿਆਰਾ ਕਲਰ ਹੈ, ਡਿਜ਼ਾਈਨ ਬਹੁਤ ਪਿਆਰਾ ਹੈ। ਇਹ ਹੈ ਜੀ ਇਹਦੀ ਸ਼ਰਟ, ਸ਼ਰਟ ਚੈੱਕ ਕਰੋ ਤੁਸੀਂ, ਬਹੁਤ ਪਿਆਰੀ ਸ਼ਰਟ ਹੈ।
ਪ੍ਰਿੰਟਿੰਗ ਬਹੁਤ ਪਿਆਰੀ ਹੈ। ਇਹ ਆ ਗਿਆ ਜੀ ਇਹਦਾ ਬਾਰਡਰ, ਬਹੁਤ ਪਿਆਰਾ ਲੱਗ ਰਿਹਾ, ਦੇਖੋ। ਇਹ ਆ ਗਈ ਜੀ ਬਾਟਮ। ਮੈਂ ਪਹਿਲਾਂ ਵੀ ਦੱਸਿਆ ਕਿ ਤੁਸੀਂ ਇਹਦੇ ਨਾਲ ਚਾਹੇ ਪਲਾਜੋ ਬਣਾ ਲਓ, ਚਾਹੇ ਤੁਸੀਂ ਇਹਦੇ ਨਾਲ ਸਲਵਾਰ ਬਣਾ ਲਓ। ਤੇ ਇਹਦਾ ਵੀ ਡਿਜ਼ਾਈਨ ਬਹੁਤ ਪਿਆਰਾ ਜੀ ਸਲਵਾਰ ਦਾ, ਦੇਖੋ ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਪਿਆਰਾ ਕਲਰ ਹੈ। ਤੇ ਲਓ ਜੀ, ਇਹ ਹੈਗੀ ਇਹਦੀ ਬਾਟਮ, ਬਹੁਤ ਸੌਫਟ ਕੱਪੜਾ, ਫੈਬਰਿਕ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੌਫਟ ਹੈ। ਸਲਵਾਰ ਦੇ ਵਿੱਚ ਲਾਈਟ ਜਿਹਾ ਲਾਈਟ ਜਿਹਾ ਪਰਪਲ ਤੇ ਸ਼ਰਟ ਦੇ ਵਿੱਚ ਪਰਪਲ ਹੈ। ਤੇ ਲਓ ਜੀ, ਇਹ ਆ ਗਿਆ ਦੁਪੱਟਾ। ਡਿਜ਼ਾਈਨਿੰਗ ਸੇਮ ਰਹੇਗੀ ਦੁਪੱਟਿਆਂ ਦੀ, ਜਿਵੇਂ ਸ਼ਰਟ ਦੇ ਵਿੱਚ ਡਿਜ਼ਾਈਨ ਹੋਏਗਾ ਉਵੇਂ ਹੀ ਦੁਪੱਟੇ ਦੇ ਵਿੱਚ, ਬਾਟਮ ਦੇ ਵਿੱਚ ਡਿਜ਼ਾਈਨ ਤੇ ਸ਼ਰਟ ਦੇ ਵਿੱਚ ਰਹੇਗਾ, ਉਹੀ ਡਿਜ਼ਾਈਨ ਤੁਹਾਨੂੰ ਦੁਪੱਟੇ 'ਚ ਮਿਲੇਗਾ। ਲਓ ਦੇਖੋ। ਤੇ ਲਓ ਜੀ, ਆਪਾਂ ਦੁਪੱਟੇ ਖੋਲ ਕੇ ਇਸੇ ਕਰਕੇ ਦਿਖਾਉਂਦੇ ਆ ਕਿਉਂਕਿ ਆਪਣੇ ਦੁਪੱਟਿਆਂ ਦੀ ਕੋਈ ਵੀ ਕੰਪਲੇਂਟ ਨਹੀਂ ਕਿ ਦੁਪੱਟੇ ਛੋਟੇ ਮਿਲਣਗੇ। ਦੇਖੋ ਲੈਂਥ ਚੈੱਕ ਕਰੋ ਦੁਪੱਟੇ ਦੀ, ਫੁੱਲ ਲੈਂਥ ਹੈ ਜੀ। ਬਹੁਤ ਪਿਆਰਾ ਕਲਰ ਹੈ। ਤੇ ਸਕਰੀਨਸ਼ਾਟ ਲੈ ਲਓ ਤੁਸੀਂ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਤੇ ਨੈਕਸਟ ਆ ਗਿਆ ਜੀ, ਨੈਕਸਟ ਵੀ ਬੜਾ ਪਿਆਰਾ ਕਲਰ ਹੈ, ਪੈਰਟ ਕਲਰ ਹੈ ਇਹ। ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਦਿਖ ਰਿਹਾ ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ ਜੀ। ਤੇ ਲਓ ਜੀ, ਇਹ ਆਪਣੇ ਸੂਟ ਜਿਹੜੇ ਰਹਿਣਗੇ ਜੀ, ਜਿਹੜੇ ਉੱਪਰ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ, ਵਿਦ ਸ਼ਿਪਿੰਗ ਸ਼ੋ ਹੋ ਰਹੇ ਨੇ, ਤੁਹਾਨੂੰ ਸ਼ਿਪਿੰਗ ਅਲੱਗ ਤੋਂ ਪੇ ਨਹੀਂ ਕਰਨੀ ਪਏਗੀ। ਤੇ ਇਹ ਹੈ ਜੀ ਨੈਕਸਟ ਡਿਜ਼ਾਈਨ, ਦੇਖੋ ਬਾਰਡਰ ਦੇਖੋ, ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਆ ਗਈ ਜੀ ਇਹਦੀ ਸਲਵਾਰ, ਇਹਦਾ ਵੀ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਇਹ ਜੀ ਸ਼ਰਟ ਤੇ ਇਹ ਹੈ ਸਲਵਾਰ। ਤੇ ਲਓ ਜੀ, ਇਹ ਆ ਗਿਆ ਇਹਦਾ ਦੁਪੱਟਾ। ਦੁਪੱਟੇ ਆਪਣੇ ਜੀ ਕੋਟਾ ਡੋਰੀਆ ਦੇ ਦੁਪੱਟੇ ਨੇ ਇਹ ਸਾਰੇ, ਸੇਮ ਹੀ ਫੈਬਰਿਕ, ਡਿਜ਼ਾਈਨ ਅਲੱਗ-ਅਲੱਗ ਨੇ, ਫੈਬਰਿਕ ਸੇਮ ਹੈ ਜੀ। ਲਓ ਜੀ ਦੇਖੋ ਦੁਪੱਟਾ, ਬਹੁਤ ਸੌਫਟ ਹੈ ਦੁਪੱਟਾ, ਸਿਰ ਤੇ ਟਿਕਣ ਵਾਲਾ ਦੁਪੱਟਾ ਹੈ। ਜਿਵੇਂ ਆਪਾਂ ਕਈ ਭੈਣਾਂ ਕਹਿ ਦਿੰਦੀਆਂ ਕਿ ਆਪਣੇ ਸਿਰ ਤੇ ਜੀ ਦੁਪੱਟਾ ਟਿਕਣ ਵਾਲਾ ਹੋਏ, ਦੁਪੱਟਾ ਟਿਕਦਾ ਨਹੀਂ ਹੈਗਾ ਸਿਰ ਤੇ, ਇਹ ਦੁਪੱਟਾ ਆਰਾਮ ਨਾਲ ਤੁਹਾਡੇ ਸਿਰ ਤੇ ਟਿਕੇਗਾ। ਦੇਖੋ ਬਹੁਤ ਖੁੱਲਾ ਡੁੱਲਾ ਦੁਪੱਟਾ, ਬਹੁਤ ਜ਼ਿਆਦਾ। ਜਿਵੇਂ ਆਪਾਂ ਪਹਿਲਾਂ ਕਾਟਨ ਦੇ ਖੁੱਲੇ ਡੁੱਲੇ ਦੁਪੱਟੇ ਦਿਖਾਏ ਸੀ, ਉਵੇਂ ਹੀ ਸੇਮ ਜੀ ਇਹ ਦੁਪੱਟੇ ਨੇ। ਚਲੋ ਜੀ, ਨੈਕਸਟ ਆ ਗਿਆ ਆਪਣਾ ਕਲਰ, ਉਹ ਵੀ ਬਹੁਤ ਪਿਆਰਾ ਕਲਰ ਹੈ, ਬੇਬੀ ਪਿੰਕ ਜਿਹਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ। ਇਹ ਆਏਗੀ ਆਪਣੀ ਸ਼ਰਟ, ਦੇਖੋ ਜੀ, ਇਹਦੀ ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਹੈ ਤੇ ਬਾਰਡਰ ਬਣਿਆ ਹੋਇਆ ਸਾਈਡਾਂ ਤੇ। ਇਹ ਤੁਸੀਂ ਚਾਕਾਂ ਘੇਰੇ ਤੇ ਲਗਵਾ ਸਕਦੇ ਹੋ। ਚਲੋ ਜੀ, ਇਹ ਆ ਗਈ ਇਹਦੀ ਬਾਟਮ। ਬਾਟਮ ਦਾ ਡਿਜ਼ਾਈਨ ਦੇਖੋ, ਜਿਹੜੀ ਮੈਂ ਪਹਿਲਾਂ ਦਿਖਾਈ ਹੈ, ਪਹਿਲਾਂ ਸੂਟ ਦਿਖਾਇਆ ਸੀ ਜਿਹੜਾ ਇੱਕ, ਉਹਦੇ ਨਾਲ ਦਾ ਹੀ ਹੈ ਡਿਜ਼ਾਈਨ ਇਹਦਾ, ਬਸ ਕਲਰ ਅਲੱਗ ਹੈ। ਇਹ ਆ ਗਈ ਜੀ ਇਹਦੀ ਬਾਟਮ। ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਡਿਜ਼ਾਈਨ ਹੈ, ਦੇਖ ਸਕਦੇ ਹੋ ਤੁਸੀਂ। ਤੇ ਕੈਮਰੇ 'ਚ ਜਿਹੜਾ ਕਲਰ ਤੁਹਾਨੂੰ ਦਿਖ ਰਿਹਾ, ਸੇਮ ਕਲਰ ਹੋਏਗਾ ਜੀ। ਚਲੋ ਜੀ, ਇਹ ਆਪਣਾ ਦੁਪੱਟਾ। ਦੁਪੱਟੇ ਮੈਂ ਐਸੇ ਕਰਕੇ ਖੋਲ ਕੇ ਦਿਖਾਨੀ ਆ ਕਿਉਂਕਿ ਸਾਡੀਆਂ ਭੈਣਾਂ ਨੂੰ ਕੋਈ ਵੀ ਕਨਫਿਊਜ਼ਨ ਨਾ ਰਹੇ ਕਿ ਦੁਪੱਟਾ ਛੋਟਾ ਸੀ, ਤੁਸੀਂ ਦੁਪੱਟਾ ਦਿਖਾਇਆ ਨਹੀਂ। ਤੇ ਇਹਦਾ ਡਿਜ਼ਾਈਨ ਥੋੜਾ ਜਿਹਾ ਅਲੱਗ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਪਿਆਰਾ ਹੈ। ਮੈਨੂੰ ਇਹ ਦੁਪੱਟਿਆਂ ਦੀ ਖਾਸੀਅਤ ਇਹ ਲੱਗਦੀ ਹੈ ਕਿ ਆਪਾਂ ਆਰਾਮ ਨਾਲ ਕੰਫਰਟ ਸਿਰ ਤੇ ਲੈ ਸਕਦੇ ਹਾਂ, ਬਹੁਤ ਵਧੀਆ ਹੈ ਇਹ ਦੁਪੱਟਾ। ਚਲੋ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਦਿਓ। ਚਲੋ ਜੀ, ਨੈਕਸਟ ਆ ਗਿਆ ਕਲਰ, ਬਹੁਤ ਪਿਆਰਾ ਯੈਲੋ ਜਿਹਾ। ਦੇਖੋ ਜੀ, ਇਹਦਾ ਪ੍ਰਿੰਟ ਦੇਖੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਲਓ ਜੀ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ, ਬਹੁਤ ਸੋਹਣਾ ਲੱਗ ਰਿਹਾ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਇਹ ਰਹੇਗੀ ਜੀ ਸ਼ਰਟ। ਤੇ ਕੁਝ ਕੁ ਭੈਣਾਂ ਮੇਰੀਆਂ ਪੁੱਛਦੀਆਂ ਹੁੰਦੀਆਂ, ਸ਼ਰਟ ਦਾ ਕੱਪੜਾ ਦੱਸਿਆ ਕਰੋ ਕਿੰਨੇ ਮੀਟਰ। ਢਾਈ ਮੀਟਰ ਹੀ ਸ਼ਰਟ ਦਾ ਰਹੇਗਾ ਤੇ ਢਾਈ ਮੀਟਰ ਹੀ ਬਾਟਮ ਦਾ ਰਹੇਗਾ। ਤੇ ਲਓ ਜੀ, ਇਹ ਆ ਗਈ ਇਹਦੀ ਬਾਟਮ। ਤੁਸੀਂ ਪਲਾਜੋ ਬਣਾ ਲਓ ਚਾਹੇ ਸਲਵਾਰ ਬਣਾ ਲਓ, ਬਹੁਤ ਸੋਹਣੀ ਲੱਗੇਗੀ। ਕੰਬੀਨੇਸ਼ਨ ਬਹੁਤ ਪਿਆਰਾ ਲੱਗ ਰਿਹਾ। ਚਲੋ ਜੀ, ਇਹ ਇਹਦਾ ਦੁਪੱਟਾ। ਲਓ ਜੀ, ਚੈੱਕ ਕਰੋ ਦੁਪੱਟਾ, ਬਹੁਤ ਪਿਆਰਾ ਤੇ ਬਹੁਤ ਹੀ ਸੋਹਣਾ ਲੱਗ ਰਿਹਾ। ਦੁਪੱਟੇ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਸਕਰੀਨਸ਼ਾਟ ਲੈ ਲਿਓ। ਤੇ ਕੁਝ ਕੁ ਭੈਣਾਂ ਮੇਰੀਆਂ ਜਦੋਂ ਸਕਰੀਨਸ਼ਾਟ ਭੇਜਦੀਆਂ ਨਾ, ਉਹ ਸਕਰੀਨਸ਼ਾਟ ਸਾਫ਼ ਨਹੀਂ ਹੁੰਦਾ। ਚੰਗੀ ਤਰ੍ਹਾਂ ਸਕਰੀਨਸ਼ਾਟ ਵਧੀਆ ਲੈ ਕੇ ਭੇਜਿਆ ਕਰੋ ਤਾਂ ਕਿ ਤੁਹਾਨੂੰ ਵੀ ਕੋਈ ਕਨਫਿਊਜ਼ਨ ਨਾ ਹੋਵੇ ਤੇ ਮੈਨੂੰ ਵੀ ਕੋਈ ਕਨਫਿਊਜ਼ਨ ਨਾ ਹੋਵੇ। ਚਲੋ ਜੀ, ਇਹ ਹੈ ਸ਼ਰਟ ਤੇ ਇਹ ਹੈਗੀ ਹੈ ਜੀ ਬਾਟਮ। ਬਹੁਤ ਪਿਆਰਾ ਕਲਰ ਆ, ਬਹੁਤ ਸੋਹਣਾ ਲੱਗ ਰਿਹਾ, ਚੈੱਕ ਕਰ ਸਕਦੇ ਹੋ ਤੁਸੀਂ। ਚਲੋ ਜੀ, ਨੈਕਸਟ ਆ ਗਿਆ ਆਪਣਾ ਗ੍ਰੇ ਕਲਰ। ਇਹ ਰਹੇਗੀ ਜੀ ਇਹਦੀ ਸ਼ਰਟ। ਲਓ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ।
ਗ੍ਰੇ ਕਲਰ ਹੈ ਜੀ ਇਹ, ਗ੍ਰੇ ਤੇ ਵਾਈਟ ਦੇ ਵਿੱਚ ਹੈ ਇਹ, ਬੜਾ ਪਿਆਰਾ ਲੱਗ ਰਿਹਾ। ਚਲੋ ਜੀ, ਦੇਖੋ ਕਲਰ ਬਹੁਤ ਸੋਹਣਾ ਲੱਗ ਰਿਹਾ ਇਹ। ਤੇ ਇਹ ਰਹੇਗੀ ਜੀ ਇਹਦੀ ਬਾਟਮ, ਇਹਦਾ ਵੀ ਡਿਜ਼ਾਈਨ ਡਿਫਰੈਂਟ ਹੈ ਜੀ। ਬਾਟਮ ਕੋਈ ਵੀ ਪਲੇਨ ਨਹੀਂ ਹੈਗੀ, ਸਾਰਿਆਂ ਦੇ ਵਿੱਚ ਡਿਜ਼ਾਈਨ ਹੈ ਜੀ। ਲਓ ਜੀ, ਲਾਈਨਿੰਗ ਵਾਲੀ ਹੈ, ਕੋਈ ਲਾਈਨ ਲਾਈਨ ਵਾਲੀ ਹੈ, ਕੋਈ ਜਿਗ ਜੈਕ ਵਾਲੀ ਹੈ। ਤੇ ਇਹ ਰਹੇਗੀ ਜੀ ਬਾਟਮ ਇਹਦੀ ਵਾਈਟ ਦੇ ਵਿੱਚ, ਵਾਈਟ ਤੇ ਗ੍ਰੇ ਦਾ ਕੰਬੀਨੇਸ਼ਨ ਆ, ਬਹੁਤ ਪਿਆਰਾ ਹੈ। ਚਲੋ ਜੀ, ਇਹ ਆ ਗਿਆ ਆਪਣਾ ਦੁਪੱਟਾ। ਲਓ ਜੀ, ਚੈੱਕ ਕਰੋ ਜੀ ਦੁਪੱਟਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਲੱਗ ਰਿਹਾ। ਇਹਦੇ ਹਲਕਾ ਜਿਹਾ ਗੋਲਡ ਗੋਲਡ ਦਾ ਟੱਚ ਦਿੱਤਾ ਹੋਇਆ, ਬੜਾ ਪਿਆਰਾ ਲੱਗ ਰਿਹਾ ਇਹ ਚੀਜ਼, ਬਹੁਤ ਸੋਹਣੀ ਲੱਗ ਰਹੀ ਹੈ। ਚਲੋ ਜੀ, ਇਹ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਸਕਦੇ ਹੋ। ਤੇ ਹਾਂਜੀ, ਇਹ ਸੀ ਜੀ ਅੱਜ ਦੀ ਸਾਡੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਹੈ ਤੇ ਉੱਪਰ ਦਿੱਤੇ WhatsApp ਤੇ ਤੁਸੀਂ ਮੈਨੂੰ ਡੀ ਐਮ ਕਰ ਸਕਦੇ ਹੋ ਤੇ ਸੂਟ ਬਾਈ ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਜੇ ਕਿਸੇ ਨੇ ਵੀ ਸੂਟ ਬਾਈ ਕਰਨਾ ਤੇ ਉੱਪਰ ਦਿੱਤੇ ਨੰਬਰ ਤੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, thank you.